Punjab ਦੇ ਪਟਿਆਲਾ ਤੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਨੈੱਟ ਸੇਵਾਵਾਂ ਨੂੰ ਬੰਦ ਕਰ ਦਿੱਤਾ, ਜਿਸ ਕਰਕੇ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪੈ ਸਕਦਾ। ਦੱਸ ਦਈਏ ਕਿ ਕੱਲ ਸ਼ਾਮ ਤੋਂ ਹੀ ਨੈੱਟ ਸੇਵਾਵਾਂ ਬੰਦ ਕਰ ਦਿੱਤੀਆਂ ਗਈਆਂ ਸੀਗੀਆਂ, ਲੋਕਾਂ ਨੂੰ ਇਸ ਦੇ ਬਾਰੇ ਕੁਝ ਵੀ ਨਹੀਂ ਪਤਾ ਸੀਗਾ। ਤਾਂ ਦੱਸ ਦਈਏ ਕਿ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ Punjab ਦੇ ਇਹਨਾਂ ਦੋ ਜ਼ਿਲ੍ਹਿਆਂ ਦੇ ਵਿੱਚ ਨੈੱਟ ਸੇਵਾਵਾਂ ਨੂੰ ਬੰਦ ਕਰ ਦਿੱਤਾ ਗਿਆ। ਕਿਉਂ ਬੰਦ ਕਰ ਦਿੱਤਾ ਗਿਆ, ਕੀ ਕਾਰਨ ਹੈਗਾ? ਦੱਸ ਦਈਏ ਕਿ ਬੁੱਧਵਾਰ ਯਾਨੀ ਕਿ ਬੀਤੇ ਦਿਨ ਨੂੰ ਹੀ ਸਵੇਰੇ ਗਿਆਰਾਂ ਵਜੇ Chandigarh ਦੇ ਵਿੱਚ ਕੇਂਦਰ ਸਰਕਾਰ ਦੇ ਨਾਲ ਕਿਸਾਨਾਂ ਨੇ ਮੀਟਿੰਗ ਕੀਤੀ ਹੈ ਤੇ ਇਹ ਮੀਟਿੰਗ ਚਾਰ ਘੰਟੇ ਚੱਲੀ ਹੈ। ਲਗਭਗ ਤਿੰਨ ਵਜੇ ਇਹ ਮੀਟਿੰਗ ਖਤਮ ਹੋਈ ਹੈ, ਜਿਸ ਤੋਂ ਬਾਅਦ ਕਿਸਾਨਾਂ ਨੇ ਪ੍ਰੈਸ ਕਾਨਫਰੰਸ ਨੂੰ ਜਿਹੜੀ ਕਿ ਪ੍ਰੈਸ ਕਾਨਫਰੰਸ ਕੀਤੀ ਹੈ, ਜਾਣਕਾਰੀ ਦਿੱਤੀ ਹੈ। ਲਗਭਗ ਚਾਰ ਵਜੇ ਕਿਸਾਨ ਆਗੂ Chandigarh ਤੋਂ ਸ਼ੰਭੂ ਮੋਰਚਾ ਅਤੇ ਖਨੌਰੀ ਮੋਰਚਾ ਦੇ ਵੱਲ ਰਵਾਨਾ ਹੋਏ। ਰਾਹ ਦੇ ਵਿੱਚ ਪੁਲਿਸ ਨੇ ਲਗਭਗ ਪੰਜ ਵਜੇ ਕਿਸਾਨਾਂ ਨੂੰ ਡਿਟੇਨ ਕਰ ਲਿਆ ਤੇ ਸ਼ਾਮ ਛੇ ਵਜੇ ਦੇ ਆਸ-ਪਾਸ ਪੁਲਿਸ ਨੇ ਸ਼ੰਭੂ ਬਾਰਡਰ ਦੇ ਉੱਤੇ ਮੌਜੂਦ ਕਿਸਾਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ। ਕਿਸਾਨਾਂ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਉਹ ਆਪਣੇ ਜਿਹੜੇ ਕਿ ਆਪਣੇ ਆਪ ਪੁਲਿਸ ਦੇ ਨਾਲ ਚੱਲਣ। ਸ਼ਾਮ ਸੱਤ ਵਜੇ ਸ਼ੰਭੂ ਬਾਰਡਰ ਦੇ ਉੱਤੇ ਜੇਸੀਬੀ ਮਸ਼ੀਨਾਂ ਲੈ ਕੇ ਪੁਲਿਸ ਪਹੁੰਚ ਗਈ ਸੀਗੀ ਤੇ ਕਿਸਾਨਾਂ ਦੇ ਟੈਂਟ ਹਟਵਾਉਣ ਦਾ ਕੰਮ ਸ਼ੁਰੂ ਹੋ ਗਿਆ। ਇਸੇ ਤਰ੍ਹਾਂ ਖਨੌਰੀ ਬਾਰਡਰ ਨੂੰ ਵੀ ਖਾਲੀ ਕਰਵਾ ਦਿੱਤਾ ਗਿਆ ਸੀਗਾ, ਜਿਸ ਕਰਕੇ ਪਟਿਆਲਾ ਸੰਗਰੂਰ ਦੇ ਵਿੱਚ ਇੰਟਰਨੈਟ ਸੇਵਾਵਾਂ ਨੂੰ ਬੰਦ ਕਰ ਦਿੱਤਾ ਗਿਆ ਤਾਂ ਕਿ ਕੋਈ ਅਣਹੋਣੀ ਨਾ ਹੋ ਜਾਵੇ, ਕਿਉਂਕਿ ਸੋਸ਼ਲ ਮੀਡੀਆ ਦੇ ਉੱਤੇ ਕੋਈ ਵੀ ਗਲਤ ਅਫਵਾਹ ਸੁਣ ਕੇ ਵੀ ਲੋਕ ਕਾਫੀ ਸਹਿਮ ਜਾਂਦੇ ਨੇ। ਤਾਂ ਦੱਸ ਦਈਏ ਕਿ ਹੁਣ ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਆ ਰਹੀ ਹੈ ਕਿ ਪੁਲਿਸ ਦੇ ਐਕਸ਼ਨ ਦੇ ਖਿਲਾਫ ਕਈ ਥਾਵਾਂ ਦੇ ਉੱਤੇ ਹਾਈਵੇ ਜਾਮ ਕੀਤੇ ਜਾ ਸਕਦੇ ਨੇ। ਕਿਸਾਨ ਜਥੇਬੰਦੀਆਂ ਰੋਡ ਬਲੌਕ ਕਰਨਗੀਆਂ। ਕਿਸਾਨ ਜਥੇਬੰਦੀਆਂ ਅੱਜ ਸਵੇਰੇ ਕਰੀਬ ਗਿਆਰਾਂ ਵਜੇ ਰੋਡ ਜਾਮ ਕਰਨਗੀਆਂ। ਤਾਂ ਇਹ ਖਬਰ ਤੁਹਾਡੇ ਲਈ ਬੇਹੱਦ ਅਹਿਮ ਹੈ। ਜੇਕਰ ਤੁਸੀਂ ਕਿਤੇ ਜਾ ਰਹੇ ਹੋ ਤਾਂ ਸ਼ਾਇਦ ਹੋ ਸਕਦਾ ਹੈ ਤੁਹਾਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ, ਖੱਜਲ ਖੁਆਰ ਹੋਣਾ ਪੈ ਸਕਦਾ ਹੈ ਟ੍ਰੈਫਿਕ ਦੇ ਵਿੱਚ। ਤਾਂ ਇਹ ਖਬਰ ਇੱਕ ਵਾਰ ਜ਼ਰੂਰ ਸੁਣ ਕੇ ਜਾਇਓ ਤੇ ਅੱਗੇ ਵੀ ਜ਼ਰੂਰ ਸਾਂਝੀ ਕਰਿਓ, ਕਿਉਂਕਿ ਸੂਤਰਾਂ ਦੇ ਹਵਾਲੇ ਤੋਂ ਇੱਕ ਖਬਰ ਆ ਰਹੀ ਹੈ ਕਿ ਅੱਜ ਜਿਹੜੀ ਕਿ ਗਿਆਰਾਂ ਵਜੇ ਤੋਂ ਬਾਅਦ ਕਿਸਾਨ ਕਈ ਥਾਵਾਂ ਦੇ ਉੱਤੇ ਰੋਡ ਜਾਮ ਕਰਨਗੇ। ਤੇ ਤੁਹਾਨੂੰ ਦੱਸ ਦਈਏ ਕਿ ਉੱਧਰ ਹੀ ਕਿਸਾਨ ਉੱਤੇ ਕੀਤੀ ਗਈ ਸੂਬਾ ਸਰਕਾਰ ਦੀ ਕਾਰਵਾਈ ਦੇ ਉੱਤੇ ਵਿਰੋਧੀ ਪਾਰਟੀਆਂ ਦੇ ਵੱਲੋਂ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕੀਤੀ ਗਈ ਹੈ। ਕਾਂਗਰਸ ਸਰਕਾਰ Amrinder ਸਿੰਘ Raja ਵੜਿੰਗ ਨੇ ਕੇਂਦਰ ਅਤੇ Punjab ਸਰਕਾਰ ਦੇ ਉੱਤੇ ਕਿਸਾਨਾਂ ਦੇ ਖਿਲਾਫ ਸਾਜ਼ਿਸ਼ ਰਚਣ ਦੇ ਆਰੋਪ ਲਾਏ ਨੇ। ਉਹਨਾਂ ਨੇ ਕਿਹਾ ਹੈਗਾ ਕਿ ਕਿਸਾਨਾਂ ਨੂੰ ਗੱਲਬਾਤ ਦਾ ਭਰੋਸਾ ਦਿੱਤਾ ਗਿਆ ਸੀਗਾ, ਪਰ ਗੱਲਬਾਤ ਤੋਂ ਬਾਅਦ Punjab ਪੁਲਿਸ ਨੇ ਕਿਸਾਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ। ਤੇ ਉੱਥੇ ਹੀ Punjab ਦੇ ਸਾਬਕਾ ਮੁੱਖ ਮੰਤਰੀ ਅਤੇ ਕਾਂਗਰਸ ਸਾਂਸਦ ਚਰਨਜੀਤ ਸਿੰਘ ਚੰਨੀ ਨੇ ਕਿਸਾਨਾਂ ਦੇ ਉੱਤੇ ਹੋਈ ਕਾਰਵਾਈ ਦੇ ਲਈ ਭਗਵੰਤ ਮਾਨ ਦੇ ਉੱਤੇ ਹਮਲਾ ਬੋਲਿਆ। ਉਹਨਾਂ ਨੇ ਕਿਹਾ ਹੈ ਕਿਸਾਨਾਂ ਦੇ ਉੱਤੇ ਸਾਜ਼ਿਸ਼ ਦੇ ਤਹਿਤ ਹਮਲਾ ਕੀਤਾ ਜਾ ਰਿਹਾ ਹੈਗਾ। ਨਾ ਸਿਰਫ ਪੰਜਾਬ ਸਗੋਂ ਪੂਰਾ ਕਿਸਾਨ ਭਾਈਚਾਰਾ ਅੱਜ ਵੱਡੇ ਹਮਲੇ ਦਾ ਸਾਹਮਣਾ ਕਰਨਾ ਪੈ ਰਿਹਾ। ਤਾਂ ਅੱਜ ਇੱਕ ਮੀਟਿੰਗ ਹੋਈ ਹੈ ਜਿਸ ਦੇ ਵਿੱਚ ਇਹ ਫੈਸਲਾ ਲਿਆ ਗਿਆ ਹੈ ਕਿ ਅਗਲੀ ਗੱਲਬਾਤ ਚਾਰ ਮਈ ਨੂੰ ਹੋਵੇਗੀ, ਪਰ ਉਸ ਤੋਂ ਬਾਅਦ ਉਹਨਾਂ ਦੇ ਪਿੱਛੇ ਉੱਤੇ ਪਿੱਛੋਂ ਹਮਲਾ ਕਰਕੇ ਧੋਖਾ ਦਿੱਤਾ ਹੈ ਤੇ ਸੜਕ ਸਰਕਾਰ ਨੇ ਰੋਕੀ ਹੈ, ਕਿਸਾਨਾਂ ਨੇ ਨਹੀਂ। ਉਹ ਕਿਸਾਨ Delhi ਜਾਣਾ ਚਾਹੁੰਦੇ ਨੇ। ਤੁਹਾਨੂੰ ਦੱਸ ਦਈਏ ਕਿ ਵੱਖ-ਵੱਖ ਲੀਡਰਾਂ ਦੇ ਵੱਲੋਂ ਇਹ ਬਿਆਨ ਦਿੱਤੇ ਜਾ ਰਹੇ ਨੇ। ਉੱਥੇ ਹੀ ਆਮ ਆਦਮੀ ਪਾਰਟੀ ਦੇ ਆਗੂਆਂ ਦੇ ਵੱਲੋਂ ਵੀ ਬਿਆਨ ਦਿੱਤੇ ਗਏ ਨੇ, ਉਹ ਵੀ ਤੁਹਾਨੂੰ ਜ਼ਰੂਰ ਸੁਣਾਵਾਂਗੇ। ਪਰ ਤੁਹਾਨੂੰ ਦੱਸ ਦਈਏ ਕਿ ਅੱਜ ਪੰਜਾਬ ਦੇ ਦੋ ਜ਼ਿਲ੍ਹਿਆਂ ਦੇ ਵਿੱਚ ਨੈੱਟ ਸੇਵਾਵਾਂ ਬੰਦ ਨੇ, ਕੱਲ੍ਹ ਸ਼ਾਮ ਤੋਂ ਹੀ ਬੰਦ ਕਰ ਦਿੱਤੀਆਂ ਗਈਆਂ ਸੀਗੀਆਂ ਤੇ ਹੋ ਸਕਦਾ ਹੈ ਹੁਣ ਅੱਗੇ ਕਿੰਨੀ ਦੇਰ ਤੱਕ ਨੈੱਟ ਸੇਵਾਵਾਂ ਬੰਦ ਰਹਿਣਗੀਆਂ, ਇਸ ਦੇ ਬਾਰੇ ਕੋਈ ਵੀ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ ਹੈ। ਤੇ ਤੁਹਾਨੂੰ ਦੱਸ ਦਈਏ ਕਿ ਇਹ ਵੱਡੀ ਅਪਡੇਟ ਜਿਹੜੀ ਕਿ ਕਹਿ ਸਕਦੇ ਹਾਂ ਕਿ ਕਿਸਾਨਾਂ ਦੇ ਵੱਲੋਂ ਹੁਣ ਅੱਗੇ ਕੀ ਰਣਨੀਤੀ ਬਣਾਈ ਜਾਵੇਗੀ ਉਸ ਦੇ ਬਾਰੇ ਹਜੇ ਕੋਈ ਵੀ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ ਹੈ। ਪਰ ਤੁਹਾਨੂੰ ਦੱਸ ਦਈਏ ਕਿ ਕੱਲ੍ਹ ਜਿਹੜੀ ਕਿ ਕਿਸਾਨਾਂ ਤੇ ਕੇਂਦਰ ਸਰਕਾਰ ਦੇ ਵਿਚਾਲੇ ਮੀਟਿੰਗ ਹੋਈ ਸੀਗੀ ਤੇ ਜਿਹੜੀ ਬੇਸਿੱਟਾ ਰਹੀ ਹੈ। ਤੇ ਤੁਹਾਨੂੰ ਦੱਸ ਦਈਏ ਕਿ ਉੱਥੇ ਹੀ ਕੁਲ ਜਿਹੜੇ ਕਿ ਸਪੀਕਰ ਕੁਲਤਾਰ ਸਿੰਘ ਸੰਧਵਾਂ ਤੇ ਲਾਲਜੀਤ ਸਿੰਘ ਭੁੱਲਰ ਨੇ ਸ਼ੰਭੂ ਤੇ ਖਨੌਰੀ ਬਾਰਡਰ ਖੋਲ੍ਹਣ ਦੀ ਵੀ ਅਪੀਲ ਕੀਤੀ ਹੈ ਕਿਸਾਨਾਂ ਨੂੰ। ਉਹ ਵੀ ਵੀਡੀਓ ਤੁਹਾਨੂੰ ਜ਼ਰੂਰ ਸਾਂਝੀ ਕਰਾਂਗੇ, ਉਹਨਾਂ ਦੇ ਬਿਆਨ ਵੀ। ਪਰ ਤੁਹਾਨੂੰ ਦੱਸ ਦਈਏ ਕਿ ਕਿਸਾਨਾਂ ਤੇ ਪੰਜਾਬ ਸਰਕਾਰ ਦੇ ਵਿਚਾਲੇ ਬਣੇ ਗੱਲਬਾਤ ਤੋਂ ਬਾਅਦ ਵਿਧਾਨ ਸਭਾ ਸਪੀਕਰ ਤੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਸ਼ੰਭੂ ਤੇ ਖਨੌਰੀ ਬਾਰਡਰ ਖੋਲ੍ਹੇ ਜਾਣ ਦੀ ਅਪੀਲ ਕੀਤੀ ਹੈ। ਇਸ ਦੌਰਾਨ ਉਹਨਾਂ ਨੇ ਕਿਹਾ ਹੈਗਾ ਕਿ ਪੰਜਾਬ ਸਰਕਾਰ ਕਿਸਾਨਾਂ ਦੀ ਹਮਾਇਤੀ ਹੈ, Punjab ਦੇ ਲੋਕਾਂ ਤੇ ਪੰਜਾਬ ਸਰਕਾਰ ਨੇ ਹਮੇਸ਼ਾ ਹੀ ਲੋਕਾਂ ਦਾ ਸਾਥ ਦਿੱਤਾ ਹੈ। ਹਾਈਵੇ ਬੰਦ ਕਰਨ ਦੇ ਨਾਲ Punjab ਦਾ ਲਗਾਤਾਰ ਨੁਕਸਾਨ ਹੋ ਰਿਹਾ ਹੈ, ਨੌਜਵਾਨਾਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ, ਨੌਜਵਾਨ ਨਸ਼ਿਆਂ ਦੇ ਵੱਲ ਜਾ ਰਹੇ ਸਨ, ਨੌਜਵਾਨਾਂ ਨੂੰ ਰੁਜ਼ਗਾਰ ਦੇਣਾ ਬਹੁਤ ਜ਼ਰੂਰੀ ਹੈ, ਇਸ ਲਈ ਰਸਤੇ ਖੋਲ੍ਹਣੇ ਬਹੁਤ ਜ਼ਰੂਰੀ ਹੈ। ਤਾਂ ਪੰਜਾਬ ਸਰਕਾਰ ਹਮੇਸ਼ਾ ਹੀ ਕਿਸਾਨਾਂ ਦੇ ਨਾਲ ਹੈ। ਅਸੀਂ ਬੇਨਤੀ ਕਰਦੇ ਹਾਂ ਕਿ ਸਾਰੀਆਂ ਮੰਗਾਂ ਕੇਂਦਰ ਦੇ ਨਾਲ ਹੈ ਤਾਂ Punjab ਨਾਲ ਨਹੀਂ। ਅਸੀਂ ਇਸ ਵੇਲੇ Punjab ਦਾ ਨੁਕਸਾਨ ਕਰ ਰਹੇ ਹਾਂ। ਇਸ ਦੇ ਨਾਲ ਹੀ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਕਿਹਾ ਹੈਗਾ ਕਿ ਸਾਡੀ ਸਰਕਾਰ ਨੇ ਹਮੇਸ਼ਾ ਹੀ ਕਿਸਾਨਾਂ ਦਾ ਸਾਥ ਦਿੱਤਾ ਹੈ। ਲਗਾਤਾਰ ਹਾਈਵੇ ਬੰਦ ਰਹਿਣ ਦੇ ਨਾਲ ਨੌਜਵਾਨਾਂ ਦਾ ਨੁਕਸਾਨ ਹੋ ਰਿਹਾ ਹੈ। ਸਰਕਾਰ ਨੇ ਨਸ਼ਿਆਂ ਦੇ ਖਿਲਾਫ ਜੰਗ ਛੇੜੀ ਹੋਈ ਹੈ, ਤਾਂ ਇਸ ਦੇ ਲਈ ਸਾਨੂੰ ਨੌਜਵਾਨਾਂ ਨੂੰ ਰੁਜ਼ਗਾਰ ਦੇਣਾ ਪਵੇਗਾ। ਰਸਤੇ ਖੁੱਲ੍ਹਣ ਦੇ ਨਾਲ ਹੀ ਰੁਜ਼ਗਾਰ ਦੇ ਮੌਕੇ ਖੁੱਲ੍ਹ ਸਕਦੇ ਨੇ। ਅਸੀਂ ਬੇਨਤੀ ਕਰਦੇ ਹਾਂ ਕਿ ਜੇਕਰ ਕੇਂਦਰ ਦੇ ਨਾਲ ਸਾਡੇ ਮਸਲੇ ਹੱਲ ਮਸਲੇ ਨੇ ਤਾਂ ਅਸੀਂ Delhi ਜਾ ਕੇ ਧਰਨੇ ਲਾਈਏ, Punjab ਦਾ ਨਾ ਨੁਕਸਾਨ ਕਰੀਏ। ਤਾਂ ਵੱਖ-ਵੱਖ ਲੀਡਰਾਂ ਦੇ ਵੱਲੋਂ ਵੀ ਬਿਆਨ ਦਿੱਤੇ ਗਏ ਨੇ ਕਿ ਇੱਥੇ ਦੇ ਜਿਹੜੇ ਨੌਜਵਾਨ ਨੇ ਉਹਨਾਂ ਦਾ ਨੁਕਸਾਨ ਹੋ ਰਿਹਾ, ਰੁਜ਼ਗਾਰ ਨਹੀਂ ਮਿਲ ਰਿਹਾ, ਜਿਨ੍ਹਾਂ ਕਰਕੇ ਉਹ ਨਸ਼ਿਆਂ ਦੇ ਵੱਲ ਵੱਧ ਰਹੇ ਨੇ, ਤਾਂ ਜਿਸ ਕਰਕੇ ਸ਼ੰਭੂ ਤੇ ਖਨੌਰੀ ਬਾਰਡਰ ਨੂੰ ਖੋਲ੍ਹਿਆ ਜਾਵੇ।
ਤੇ ਪੰਜਾਬ ਸਰਕਾਰ ਨੇ ਹਮੇਸ਼ਾ ਹੀ ਕਿਸਾਨਾਂ ਦਾ ਸਾਥ ਦਿੱਤਾ ਹੈ, ਭਾਵੇਂ ਉਹ ਤਿੰਨ ਕਾਲੇ ਕਾਨੂੰਨਾਂ ਦਾ ਅੰਦੋਲਨ ਹੋਵੇ ਜਾਂ ਜਿਹੜੀ ਮੋਦੀ ਸਰਕਾਰ ਦੀ ਸਾਜ਼ਿਸ਼ ਸੀ ਕਿਸਾਨਾਂ ਨੂੰ ਸਟੇਡੀਅਮਾਂ ਦੇ ਨੂੰ ਜੇਲ੍ਹ ਬਣਾ ਕੇ ਉਹਦੇ ਵਿੱਚ ਕੈਦ ਕਰਨ ਦੀ ਜਿਹੜੀ ਸਾਜ਼ਿਸ਼ ਸੀ, ਉਹਦੇ 'ਚ ਆਮ ਆਦਮੀ ਪਾਰਟੀ ਨੇ ਵੀ ਕਿਸਾਨਾਂ ਦਾ ਸਾਥ ਦਿੱਤਾ ਸੀ Delhi ਦੇ ਵਿੱਚ। ਤਾਂ ਸਾਥੀਓ, ਜਿਹੜੇ ਹਾਈਵੇ ਬੰਦ ਕਰਨੇ ਆ, ਜਿਹੜੇ ਲਗਾਤਾਰ ਇੱਕ ਸਾਲ ਤੋਂ ਬੰਦ ਸੀ, ਉਹਨਾਂ Punjab ਦਾ ਲਗਾਤਾਰ ਨੁਕਸਾਨ ਹੋ ਰਿਹਾ ਸੀ, ਪੰਜਾਬੀਆਂ ਦਾ ਨੁਕਸਾਨ ਹੋ ਰਿਹਾ, ਸਾਡੇ ਨੌਜਵਾਨਾਂ ਦਾ ਨੁਕਸਾਨ ਹੋ ਰਿਹਾ ਸੀ, ਨੌਜਵਾਨਾਂ ਦੇ ਕਾਰੋਬਾਰ ਦਾ ਨੁਕਸਾਨ ਹੋ ਰਿਹਾ ਸੀ, ਵਪਾਰ ਦਾ ਬਹੁਤ ਨੁਕਸਾਨ ਹੋ ਗਿਆ ਸੀ। ਮਤਲਬ Punjab ਦੇ ਲੋਕਾਂ ਨੂੰ ਰੁਜ਼ਗਾਰ ਹੀ ਨਹੀਂ ਮਿਲ ਰਿਹਾ ਸੀ, ਨੌਕਰੀਆਂ ਨਹੀਂ ਮਿਲ ਰਹੀਆਂ ਸੀ। ਸੋ ਨੌਕਰੀਆਂ ਦੇ ਨਾ ਮਿਲਣ ਕਰਕੇ ਸਾਡੇ ਨੌਜਵਾਨ ਨਸ਼ੇ ਵੱਲ ਜਾ ਰਹੇ, ਕੰਮ ਨਹੀਂ ਮਿਲਦਾ ਤੇ ਨਸ਼ੇ ਵੱਲ ਜਾਣਗੇ। ਸੋ ਨਸ਼ ਔਰ Punjab ਸਰਕਾਰ ਨਸ਼ਿਆਂ ਦੇ ਵਿਰੁੱਧ ਇੱਕ ਮਹਾਯੁੱਧ ਲੜ ਰਹੀ ਹੈ, ਔਰ ਉਹਦਾ ਮਹਾਯੁੱਧ ਦੇ ਵਿੱਚ ਸਿਰਫ ਨਸ਼ਿਆਂ ਦੇ ਜਿਹੜੇ ਸਮਗਲਰਾਂ ਨੂੰ ਫੜ ਕੇ ਜਾਂ ਉਹਨਾਂ ਨੂੰ ਕਾਨੂੰਨ ਅਨੁਸਾਰ ਸਜ਼ਾ ਦੇ ਕੇ ਆਪਾਂ ਨਸ਼ੇ ਦੇ ਇਹ ਯੁੱਧ ਇਹ ਜਿੱਤ ਨਹੀਂ ਸਕਦੇ। ਇਹਦੇ ਵਾਸਤੇ ਸਾਨੂੰ ਰੁਜ਼ਗਾਰ ਦੇਣਾ ਪੈਣਾ ਨੌਜਵਾਨਾਂ ਨੂੰ, ਔਰ ਰੁਜ਼ਗਾਰ ਤਾਂ ਮਿਲੇਗਾ ਜੇ ਸਾਡੇ ਰਸਤੇ ਖੁੱਲਣਗੇ। ਸੋ Punjab ਦੇ ਲੋਕਾਂ ਦੀ ਔਰ Punjab ਦੇ ਕਿਸਾਨਾਂ ਦੀ ਇਹ ਮੰਗ ਹੈ ਵੀ ਅਸੀਂ ਸਾਡੇ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕਰਾਉਣਾ, ਉਹਦੇ ਵਾਸਤੇ ਅਸੀਂ ਇੱਕੋ ਇੱਕ ਰਸਤਾ ਕਾਰੋਬਾਰ ਹੈ, ਰੁਜ਼ਗਾਰ ਹੈ, ਇੰਡਸਟਰੀ ਹੈ। ਸੋ ਅਸੀਂ ਇੰਡਸਟਰੀ ਸਾਡੇ ਕਾਰੋਬਾਰ ਦੇ ਰਸਤੇ ਬੰਦ ਕਰ ਰੱਖੇ। ਸੋ Punjab ਸਰਕਾਰ ਜਿਹੜੀ ਕਿ ਹਮੇਸ਼ਾ ਕਿਸਾਨਾਂ ਦੇ ਨਾਲ ਹੈ ਔਰ ਨਾਲ ਰਹੇਗੀ। ਔਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ, Punjab ਦੇ ਲੋਕ ਸਾਰੇ ਪੰਜਾਬੀ ਤੇ Punjab ਸਰਕਾਰ, ਅਸੀਂ ਰਿਕੁਐਸਟ ਕਰਦੇ ਹਾਂ ਸਾਡੇ ਕਿਸਾਨਾਂ ਨੂੰ, ਕਿਸਾਨ ਜਥੇਬੰਦੀਆਂ ਨੂੰ ਕਿ ਉਹਨਾਂ ਦੀਆਂ ਜਿਹੜੀਆਂ ਵੀ ਜਾਇਜ਼ ਮੰਗਾਂ ਨੇ, ਭਾਵੇਂ ਉਹ ਐਮਐਸਪੀ ਦੀ ਮੰਗ ਹੈ ਜਾਂ ਹੋਰ ਵੀ ਮੰਗਾਂ ਨੇ, ਉਹ ਸਾਰੀਆਂ ਕੇਂਦਰ ਸਰਕਾਰ ਨਾਲ ਰਿਲੇਟਡ ਨੇ, ਤੇ ਆਪਾਂ Delhi ਜਾ ਕੇ ਅੰਦੋਲਨ ਕਰੀਏ, ਬੀਜੇਪੀ ਦੇ ਅਗੇਂਸਟ ਅੰਦੋਲਨ ਕਰੀਏ ਤੇ Punjab ਦੇ ਤਰੱਕੀ ਦੇ ਰਸਤੇ ਰੋਕ ਕੇ ਅਸੀਂ Punjab ਦਾ ਹੀ ਨੁਕਸਾਨ ਕਰ ਰਹੇ ਹਾਂ, ਜਿਹਦੇ ਨਾਲ ਕਿ ਸਾਡਾ ਇੰਨਾ ਕੁ ਨੁਕਸਾਨ ਪਿਛਲੇ ਸਾਲ ਦੇ ਵਿੱਚ ਹੋ ਚੁੱਕਿਆ ਵੀ ਤੁਸੀਂ ਇੱਕ ਐਗਜ਼ਾਮਪਲ ਲਓ, ਕੋਟਕਪੂਰੇ ਬਾਸਮਤੀ ਜਿਹੜੀ ਪੰਜ ਹਜ਼ਾਰ ਨੂੰ ਟੱਚ ਕਰਦੀ ਹੁੰਦੀ ਸੀ, ਪੱਚੀ ਸੌ ਤੱਕ ਰਹਿ ਗਿਆ ਸੀ ਬਾਸਮਤੀ ਦਾ ਭਾਅ। ਸੋ ਕਿਸਾਨੀ ਦਾ ਨੁਕਸਾਨ ਹੋਇਆ, ਸਬਜ਼ੀਆਂ ਜਿਹੜੀਆਂ ਗਰੀਬ ਲੋਕ ਵਿਚਾਰੇ ਬੀਜਦੇ ਸੀ ਉਹਨਾਂ ਦਾ ਨੁਕਸਾਨ ਹੋ ਗਿਆ। ਸੋ ਮੈਂ ਇਹ ਬੇਨਤੀ ਕਰਦਾ, Punjab ਦੇ ਲੋਕ, ਪੰਜਾਬੀ ਤੇ Punjab ਸਰਕਾਰ ਹਮੇਸ਼ਾ ਕਿਸਾਨਾਂ ਦੇ ਨਾਲ ਹੈ, ਕਿਸਾਨਾਂ ਦੇ ਨਾਲ ਰਹਾਂਗੇ। ਔਰ ਲੇਕਿਨ ਜਿਹੜੀ Punjab ਨੂੰ ਜੇ ਆਪਾਂ ਅੱਗੇ ਵਧਾਉਣਾ ਨਾ, ਤੇ ਇਹ Punjab ਦੇ ਤਰੱਕੀ ਦੇ ਰਸਤੇ ਸਾਨੂੰ ਖੋਲ੍ਹਣੇ ਪੈਣਗੇ, Punjab ਦੇ ਹਾਈਵੇ ਖੋਲ੍ਹਣੇ ਪੈਣਗੇ। ਸਾਡੀ ਲਾਈਫ ਲਾਈਨ ਹੈ ਸਾਡੀ ਇੰਡਸਟਰੀ ਜਿਹੜੀ ਹੈ, ਇੰਡਸਟਰੀ ਨੂੰ ਵਧਾਵਾ ਦੇਣਾ ਪਏ ਪਏਗਾ, ਐਗਰੋ ਬੇਸਡ ਇੰਡਸਟਰੀ ਨੂੰ ਬੜਾਵਾ ਦੇਣਾ ਆਪਾਂ ਨੂੰ ਦੇਣਾ ਪਏਗਾ। ਇਸ ਤੋਂ ਬਿਨਾਂ Punjab ਅੱਗੇ ਨਹੀਂ ਵਧ ਸਕਦਾ। ਸੋ Punjab ਦੇ ਇਸ ਵਕਤ ਨਸ਼ੇ ਦੇ ਖਿਲਾਫ ਬਹੁਤ ਵੱਡਾ ਯੁੱਧ ਅਸੀਂ ਲੜ ਰਹੇ ਹਾਂ, ਆਪਾਂ ਸਾਰੇ ਜਣੇ ਲੜ ਰਹੇ, ਇਕੱਲੀ ਸਰਕਾਰ ਨਹੀਂ ਲੜ ਰਹੀ। ਤੇ ਜੇ ਸਾਨੂੰ ਇਹ ਲੜਾਈ ਜਿੱਤਣੀ ਹੈ, ਸਾਡੇ ਨੌਜਵਾਨਾਂ ਨੂੰ ਇਸ ਨਸ਼ੇ ਤੋਂ ਬਚਾਉਣਾ ਹੈ, ਸਾਡੇ ਪਰਿਵਾਰ ਬਚਾਉਣੇ ਆ, ਮਾਵਾਂ ਬਚਾਉਣੀਆਂ, ਤਾਂ ਉਹਦੇ ਵਾਸਤੇ ਸਾਨੂੰ ਰੁਜ਼ਗਾਰ ਦੇਣਾ ਪਊਗਾ। ਔਰ ਅਸੀਂ ਜਿਹੜੇ Punjab ਦੇ ਬੱਚਿਆਂ ਦੇ ਜਿਹੜੇ ਰੁਜ਼ਗਾਰ ਦੇ ਰਸਤੇ ਹਾਈਵੇ ਬੰਦ ਨਾ ਕਰੀਏ, ਉਹਨਾਂ ਨੂੰ ਖੋਲੀਏ।